Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਖੇਤਾਂ ਵਿੱਚ ਪਏ ਗਲੇ ਸੜੇ ਆਲੂਆਂ ਦਾ ਇਹ ਆਲਮ ਹੈ ਆਲੂ ਦੀ ਖੇਤੀ ਲਈ ਮਸ਼ਹੂਰ ਜ਼ਿਲ੍ਹਾ ਮੋਹਾਲੀ ਦੇ ਪਿੰਡ ਬਰੋਲੀ ਦਾ। ਬੇਮੌਸਮੀ ਬਰਸਾਤ ਨੇ ਸਾਰੇ ਇਲਾਕੇ 'ਚ ਆਲੂ ਦੀ ਫਸਲ ਤਬਾਹ ਕਰ ਦਿੱਤੀ। ਇਸੇ ਹੀ ਪਿੰਡ ਦੇ ਕਿਸਾਨ ਦੀਦਾਰ ਸਿੰਘ ਨੂੰ ਮੀਂਹ ਨੇ ਕਰਜ਼ਈ ਬਣਾ ਦਿੱਤਾ ਹੈ। ਕਰਜ਼ਾ ਚੁੱਕ ਕੇ ਬੜੀ ਉਮੀਦ ਨਾਲ ਆਲੂ ਦੀ ਖੇਤੀ ਕੀਤੀ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਬੇਮੌਸਮੀ ਬਾਰਿਸ਼ ਨੇ ਉਸ ਦੀ 10 ਏਕੜ ਆਲੂ ਦੀ ਫਸਲ ਤਬਾਹ ਕਰ ਦਿੱਤੀ। ਕਰਜ਼ਾ ਉਤਾਰਨ ਲਈ ਚੁੱਕਿਆ ਕਰਜ਼ਾ ਪਾਣੀ 'ਚ ਡੁੱਬ ਚੁੱਕਾ ਹੈ। ਅਜਿਹੀ ਘੜੀ ਵਿੱਚ ਉਸ ਨੂੰ ਆਪਣੀ ਨਹੀਂ ਬਲਕਿ ਆਪਣੇ ਪਰਿਵਾਰ ਦੀ ਫਿਕਰ ਹੈ।
7-7.5 ਲੱਖ ਰੁਪਈਆ ਕਰਜ਼ਾ, ਲਿਮਟਾਂ ਵਗੈਰਾ ਲਈਆਂ ਇਹੀ ਆਪਣੀ ਖੇਤੀ ਵਾਸਤੇ। ਡੀਜ਼ਲ ਲਿਆ, ਬੀਜ ਲਿਆ, ਮਤਲਬ ਖਾਦਾਂ ਪਾਈਆਂ ਅਤੇ ਕਾਫੀ ਖਰਚਾ ਹੁੰਦਾ। ਆਲੂ ਦੀ ਖੇਤੀ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ। हमने तो कभी इतनी बारिश देखी नहीं, ना टाइम सर Potao हुई, ना आगे की फसल की बिजाई हुई टाइम सर। तो ये आलू की फसल ऐसी है, इसके पर कम से कम 25-30 हज़ार रुपये एकड़ पर बिजाई पर खर्चा आता है। ये इसमें से कोई 60-70% नुकसान है हमारा। तो ਅੱਗੇ मैं कर्जा ਚੱਕ ਕੇ ਪਹਿਲਾਂ ਹੀ खेती कर रहा हूँ, आलू की फसल का इतना खर्चा उठाया, ਤੇ ਅੱਗੇ ਆ ਕੇ ਬੱਚਿਆਂ ਕੀ ਐਡਮਿਸ਼ਨ ਦਾਖਲਾ ਵੀ ਕਰਵਾਉਣਾ ਹੈ, ਤੇ ਉਹ ਵੀ ਕਿੱਥੋਂ ਕਰਾਵਾਂਗੇ, ਇਹ ਵੀ ਫਿਕਰ ਪਿਆ ਹੋਇਆ ਹੈ।
Punjab ਵਿੱਚ ਤਕਰੀਬਨ 80,000 ਹੈਕਟੇਅਰ ਰਕਬੇ 'ਚ ਆਲੂ ਦੀ ਕਾਸ਼ਤ ਹੁੰਦੀ ਹੈ। ਮੌਸਮ ਦੇ ਬਦਲੇ ਮਿਜਾਜ਼ ਨੇ ਸਭ ਤੋਂ ਜ਼ਿਆਦਾ ਨੁਕਸਾਨ ਆਲੂਆਂ ਦੀ ਫਸਲ ਦਾ ਹੀ ਕੀਤਾ ਹੈ। ਤਕਰੀਬਨ 60% ਦੇ ਆਲੂਆਂ ਦੀ ਫਸਲ ਬਰਬਾਦ ਹੋਣ ਦਾ ਖਦਸ਼ਾ ਹੈ। ਆਲੂ ਉਤਪਾਦਕ ਨੂੰ ਬੇਮੌਸਮੇ ਮੀਂਹ ਤੇ ਗੜੇਮਾਰੀ ਦੀ ਮਾਰ ਨੇ ਕਰਜ਼ਈ ਕਰ ਦਿੱਤਾ ਹੈ। ਸਭ ਤੋਂ ਵੱਧ ਨੁਕਸਾਨ ਠੇਕੇ ਤੇ ਜ਼ਮੀਨ ਲੈ ਕੇ ਵਾਹੀ ਕਰਨ ਵਾਲੇ ਕਿਸਾਨਾਂ ਨੂੰ ਝੱਲਣਾ ਪੈ ਰਿਹਾ ਹੈ, ਕਿਉਂਕਿ ਉਹਨਾਂ ਨੂੰ ਲਾਗਤ ਵੀ ਵਾਪਸ ਨਹੀਂ ਮੁੜ ਰਹੀ। ਇਸ ਤੋਂ ਇਲਾਵਾ ਕਣਕ ਦਾ 7 ਲੱਖ ਹੈਕਟੇਅਰ ਫਸਲ ਦਾ ਨੁਕਸਾਨ ਹੋਇਆ ਹੈ। ਇਸ ਹਾਲਤ ਵਿੱਚ punjab ਸਰਕਾਰ ਨੇ ਕੇਂਦਰ ਤੋਂ ਮਦਦ ਦੀ ਮੰਗ ਕੀਤੀ ਹੈ।
ये नज़ारा punjab के हर खेत का है जहां पर आलू की बिजाई की गई थी, लेकिन मौसम की मार ने आलू की फसल को तबाह कर दिया है, जिसके चलते punjab के किसानों को 3000 करोड़ रुपए का नुकसान हुआ है। और इसलिए punjab के मुख्यमंत्री प्रकाश सिंह बादल ने केंद्र से प्रति एकड़ 10,000 मुआवजे की मांग की है।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.